ਜੋੜੋ ਜੋੜੋ। ਸੈਂਕੜਿਆਂ ਦਾ ਨਾਂ ਨਹੀਂ ਕਹਿੰਦੇ ਜਿਹੜੇ ਰਾਹੁਲ ਗਾਂਧੀ। ਜੋੜੋ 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 ਜੋੜੋ। ਜਿਹੜੇ ਰਾਹੁਲ ਗਾਂਧੀ। ਜੋੜੋ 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 ਜੋੜੋ। ਸੈਂਕੜਿਆਂ ਦਾ ਨਾਂ ਨਹੀਂ ਕਹਿੰਦੇ ਜਿਹੜੇ ਰਾਹੁਲ ਗਾਂਧੀ। ਜੋੜੋ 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 ਜੋੜੋ। ਜਿਹੜੇ ਰਾਹੁਲ ਗਾਂਧੀ। ਜੋੜੋ ਜੋੜੋ। ਜਿਹੜੇ ਰਾਹੁਲ ਗਾਂਧੀ।
ਅੱਧਾ ਪੌਣਾ ਘੰਟਾ ਪਹਿਲਾਂ ਸਾਡੇ ਕੋਲ ਅ, ਚੌਧਰੀ ਸੰਤੋਖ ਸਿੰਘ ਜੀ ਉਹਨਾਂ ਨੂੰ ਲੈ ਕੇ ਆਏ ਸੀ। ਉਹ ਕਲੈਪ ਸਟੇਟ ਵਿੱਚ ਸੀਗੇ, ਉਹਨਾਂ ਨੂੰ ਹੋਸ਼ ਨਹੀਂ ਸੀ। ਉਹਨਾਂ ਨਾਲ ਡਾਕਟਰਾਂ ਦੀ ਟੀਮ ਵੀ ਸੀ। ਇਹ ਰਾਹੁਲ ਗਾਂਧੀ ਜੀ ਦੀ ਯਾਤਰਾ ਉਹਨਾਂ ਨਾਲ ਪ੍ਰੋਸੀਡ ਕਰ ਰਹੇ ਸੀ। ਕਲੈਪ ਸਟੇਟ ਦੇ ਵਿੱਚ ਪਹਿਲਾਂ ਰਸਤੇ 'ਚ ਵੀ ਡਾਕਟਰਾਂ ਨੇ ਉਹਨਾਂ ਨੂੰ ਸਾਰਾ ਸੀਪੀਆਰ ਵਗੈਰਾ ਜੋ ਪ੍ਰੋਟੋਕਾਲ ਹੈਗਾ, ਉਸ ਹਿਸਾਬ ਨਾਲ ਉਹਨਾਂ ਦਾ ਟ੍ਰੀਟਮੈਂਟ ਕਰਨ ਦੀ ਕੋਸ਼ਿਸ਼ ਕੀਤੀ, ਰਿਵਾਈਵ ਕਰਨ ਦੀ ਕੋਸ਼ਿਸ਼ ਕੀਤੀ। ਅਸੀਂ ਵੀ, ਸਾਡੇ ਕੋਲ ਵੀ, ਅਸੀਂ ਵੀ ਲੱਗੇ ਰਹੇ, ਪਰ ਉਹਨਾਂ ਨੂੰ ਅਸੀਂ ਰਿਵਾਈਵ ਨਹੀਂ ਕਰ ਸਕੇ। ਬਹੁਤ ਦੁੱਖ ਹੋ ਰਿਹਾ ਇਹ ਗੱਲ ਕਹਿ ਕੇ। ਸਾਡੇ ਫੈਮਿਲੀ ਰਿਲੇਸ਼ਨਸ ਵੀ ਹੈ ਉਹਨਾਂ ਨਾਲ, ਪਲੱਸ ਸਾਰਾ ਸੁਸਾਇਟੀ ਵੀ ਉਹਨਾਂ ਨਾਲ। ਇੰਨਾ ਉਹਨਾਂ ਨੇ ਸੁਸਾਇਟੀ ਨੂੰ ਯੋਗਦਾਨ ਦਿੱਤਾ ਹੈ, ਪਰ ਅਸੀਂ ਬਹੁਤ ਦੁੱਖ ਨਾਲ ਕਹਿ ਰਹੇ ਹਾਂ, ਅਸੀਂ ਉਹਨਾਂ ਨੂੰ ਬਚਾ ਨਹੀਂ ਸਕੇ। He is no more with us.
Sir, ਕੋਈ ਅਹ, ਕੀ ਲੱਗਦਾ
ਮੌਤ ਦਾ
ਕਾਰਨ ਕਾਰਨ ਕੀ ਲੱਗਦਾ ਡੈਥ ਦਾ ਕਾਰਨ?
ਦੇਖੋ, ਇਹ ਸਡਨ ਕੋਲੈਪਸ ਹੈ, ਇਹਦੇ ਚ ਵਜ੍ਹਾ ਰਾਈਟ ਅਵੇ ਆਪਾਂ ਕੁਝ ਨਹੀਂ ਕਹਿ ਸਕਦੇ। ਸੋ ਸਡਨ ਕੋਲੈਪਸ ਦੇ ਵਿੱਚ ਵੀ can't find the reason right ਅਵੇ।
ਜੋੜੋ ਜੋੜੋ। ਸੈਂਕੜਿਆਂ ਦਾ ਨਾਂ ਨਹੀਂ ਕਹਿੰਦੇ ਜਿਹੜੇ ਰਾਹੁਲ ਗਾਂਧੀ। ਜੋੜੋ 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 ਜੋੜੋ। ਜਿਹੜੇ ਰਾਹੁਲ ਗਾਂਧੀ। ਜੋੜੋ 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 ਜੋੜੋ। ਸੈਂਕੜਿਆਂ ਦਾ ਨਾਂ ਨਹੀਂ ਕਹਿੰਦੇ ਜਿਹੜੇ ਰਾਹੁਲ ਗਾਂਧੀ। ਜੋੜੋ ਜੋੜੋ ਜੋੜੋ।
ਜੋੜੋ ਜੋੜੋ। ਜੋੜੋ ਜੋੜੋ।
ਜਿਹੜੇ ਰਾਹੁਲ ਗਾਂਧੀ।